ਡਾਕਟਰ ਸਾਹਿਬ, ਇਹ ਅਵਾਰਡ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਦੱਸਿਓ ਕਿ ਜਿਹੜਾ ਤੁਹਾਨੂੰ ਮਿਲਿਆ ਗਿਆ, ਕਿੱਦਾਂ ਚੋਣ ਹੁੰਦੀ ਹੈ ਔਰ ਕਿਸ ਫੀਲਡ ਦੇ ਵਿੱਚ ਕੰਮ ਕਰਨ ਲਈ ਤੁਹਾਨੂੰ ਇਹ ਅਵਾਰਡ ਮਿਲਿਆ ਗਿਆ?
ਉਹਨਾਂ ਨੂੰ ਸਮਝਾ ਰਹੇ ਹੋ, ਉਹਨਾਂ ਨੂੰ ਐਜੂਕੇਟ ਕਰ ਰਹੇ ਹੋ, ਉਹਨਾਂ ਦੀ ਜ਼ਿੰਦਗੀ ਹੋਰ ਬਿਹਤਰ ਕਰ ਰਹੇ ਹੋ, ਉਹਦੇ ਵਿੱਚ ਉਹਨਾਂ ਨੇ ਜ਼ਿਆਦਾ ਵੇਟੇਜ ਸਮਝਿਆ।
ਜੀ।
ਸੋ ਮੇਰੇ ਹਿਸਾਬ ਦੇ ਨਾਲ ਅਗਰ channel punjabi ਨਾ ਹੁੰਦਾ ਤਾਂ ਸ਼ਾਇਦ ਮੈਨੂੰ ਅਵਾਰਡ ਨਾ ਮਿਲਦਾ।
ਤੁਹਾਡੇ ਲਈ ਕਿੰਨਾ ਕੁ ਔਖਾ ਕੰਮ ਹੁੰਦਾ ਕਿ ਆਪਣੇ ਜਿਹੜਾ ਤੁਹਾਡਾ ਸਕੈਜੂਅਲ ਆ ਸਾਰੇ ਦਾ ਸਾਰਾ, ਉਹਦੇ ਵਿੱਚੋਂ ਤੁਸੀਂ ਲਗਭਗ ਹਰ ਰੇਡੀਓ, ਕਿੰਨੇ ਟੀਵੀ ਨੇ, ਉਹਨਾਂ ਦੇ ਉੱਤੇ ਜਾਂਦੇ ਹੋ।
ਹਾਂਜੀ
ਡਾਕਟਰ ਸਾਹਿਬ, ਤੁਹਾਡਾ ਪੰਜਾਬ ਨਾਲ ਵੀ ਕੋਈ ਪਿਛੋਕੜ ਹੈ ਜੀ?
ਹਾਂਜੀ, ਪੰਜਾਬ 'ਚ ਨਾ ਮੇਰੇ ਪਿਤਾ ਜੀ ਦਾ ਜਨਮ ਜਿਹੜਾ ਹੈਗਾ ਉਹ ਵੀਲਾ ਤੇ ਜਾਂ ਕਾਲਾ ਅਫਗਾਨਾ ਜਿਹੜਾ ਗੁਰਦਾਸਪੁਰ 'ਚ ਹੁੰਦਾ, ਬਿਲਕੁਲ ਬਾਰਡਰ।
ਅੱਛਾ ਜੀ।
ਤੇ ਮੈਨੂੰ ਚੇਤਾ ਵੀ ਹੈਗਾ ਜਦ ਮੈਂ ਜਾਂਦਾ ਸੀ, ਦਾਦਾ ਦਾਦੀ ਉੱਥੇ 73 ਤੱਕ ਉੱਥੇ ਰਹੇ ਆ। 63 ਦਾ ਮੇਰਾ ਜਨਮ ਆ, ਮੈਂ ਦੋ ਵਾਰੀ ਪਿੰਡ ਗਿਆ ਬਸ ਸਿਰਫ।
channel punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਡਾ. ਪਰਗਟ ਸਿੰਘ ਭੁਰਜੀ ਹੁਣਾਂ ਕੋਲ। ਆਮ ਤੌਰ ਦੇ ਉੱਤੇ ਅਸੀਂ ਉਹਨਾਂ ਦੇ ਕੋਲ ਆਉਂਦੇ ਹਾਂ ਕਿਸੇ ਬਿਮਾਰੀ ਸੰਬੰਧੀ ਜਾਣਕਾਰੀ ਲੈਣ। ਬੜੇ ਲੰਬੇ ਸਮੇਂ ਤੋਂ ਸਾਡੇ ਨਾਲ, ਜਦੋਂ ਦੇ channel punjabi ਦੇ ਉੱਤੇ ਅਸੀਂ ਕੰਮ ਕਰਦੇ ਹਾਂ, ਉਦੋਂ ਦੇ ਡਾ. ਪਰਗਟ ਸਿੰਘ ਭੁਰਜੀ ਸਾਡੇ ਨਾਲ ਲਗਭਗ 10 ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਲਗਾਤਾਰ ਤੁਹਾਡੇ ਲਈ ਇਨਫੋਰਮੇਸ਼ਨ ਲੈ ਕੇ ਆਉਂਦੇ। ਅੱਜ ਸਾਡੇ ਆਉਣ ਦਾ ਸਬੱਬ ਥੋੜ੍ਹਾ ਜਿਹਾ ਵੱਖਰਾ ਹੈ। ਡਾ. ਪਰਗਟ ਸਿੰਘ ਭੁਰਜੀ ਨੂੰ ਕਿੰਗ ਚਾਰਲਸ ਥਰਡ ਕੋਰੋਨੇਸ਼ਨ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਇਹ ਕਿਹੜਾ ਸਨਮਾਨ ਆ, ਕਿਹਨਾਂ ਨੂੰ ਇਹ ਦਿੱਤਾ ਜਾਂਦਾ ਤੇ ਇਹ ਬਹੁਤ ਇੱਕ ਸਨਮਾਨਯੋਗ ਜਿਹੜਾ ਵਿਅਕਤੀ ਹੁੰਦੇ ਨੇ, ਕਿਸੇ ਵੀ ਕੋਈ ਐਕਸਟਰਾ ਆਰਡੀਨਰੀ ਕੰਮ ਕਰਦੇ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਇਹਦੇ ਨਾਲ ਸਨਮਾਨਿਤ ਕੀਤਾ ਜਾਂਦਾ। ਸੋ ਅੱਜ ਅਸੀਂ ਉਹਨਾਂ ਨਾਲ ਇਹਦੇ ਸੰਬੰਧੀ ਗੱਲਬਾਤ ਕਰਨੀ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਸ ਉਪਲਬਧੀ ਲਈ।
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਡਾਕਟਰ ਜਸਕਰਨ ਜੀ, ਤੇ ਸਾਰੇ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਇਹ ਅਵਾਰਡ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਦੱਸਿਓ ਕਿ ਜਿਹੜਾ ਤੁਹਾਨੂੰ ਮਿਲਿਆ ਗਿਆ, ਕਿੱਦਾਂ ਚੋਣ ਹੁੰਦੀ ਹੈ ਔਰ ਕਿਸ ਫੀਲਡ ਦੇ ਵਿੱਚ ਕੰਮ ਕਰਨ ਲਈ ਤੁਹਾਨੂੰ ਇਹ ਅਵਾਰਡ ਮਿਲਿਆ ਜੀ, ਕਿਉਂਕਿ ਤੁਹਾਡੇ ਖੇਤਰ ਕਈ ਨੇ।
ਜੀ ਜੀ ਜੀ, ਪਹਿਲੀ ਗੱਲ ਤਾਂ ਮੈਂ ਕਹਿੰਦਾ ਵੀ ਸਮੁੱਚੀ ਕੌਮ ਦਾ ਅਵਾਰਡ ਹੈਗਾ, ਮੈਂ ਤੇ ਕਮਿਊਨਿਟੀ ਦਾ ਬੰਦਾ ਹੈਗਾ, ਤੇ ਇਸ ਅਵਾਰਡ ਦੇ ਪਿੱਛੇ ਤੁਹਾਡੇ ਹਰ ਇੱਕ ਇਨਸਾਨ ਦਾ ਉਨਾ ਹੀ ਹੱਕ ਬਣਦਾ ਜਿੰਨਾ ਮੈਨੂੰ ਮਿਲਦਾ, ਕਿਉਂਕਿ ਕਤਰਾ ਕਤਰਾ ਤੋਂ ਬੂੰਦ ਬਣਦਾ, ਔਰ ਮੈਂ ਤੁਹਾਡਾ ਰਿਪਰੈਜ਼ੈਂਟੇਟਿਵ ਕਹਿ ਲਓ ਜਾਂ ਤੁਹਾਡਾ ਆਗੂ ਕਹਿ ਲਓ, ਬਟ ਤੁਸੀਂ ਸਾਰੇ ਹੀ ਡਿਜ਼ਰਵ ਕਰਦੇ ਇਹ ਅਵਾਰਡ ਨੂੰ।
ਜੀ
ਮੈਂ ਇਕੱਲਾ ਇਹਦਾ, ਮੈਂ ਆਪਣੇ ਵੱਲੋਂ ਕਹਿੰਦਾ, ਮੈਂ ਨਿਮਾਣਾ ਹੋ ਕੇ ਕਹਿੰਦਾ ਵੀ ਮੈਂ ਇਹਦਾ ਇਕੱਲਾ ਹੱਕਦਾਰ ਨਹੀਂ ਹਾਂ।
ਜੀ
ਜਦੋਂ ਕਿੰਗ ਚਾਰਲਸ ਨੇ ਰਾਜ ਭਾਗ ਸਾਂਭਿਆ ਸੀ, ਜਦੋਂ ਕੁਈਨ ਵਿਕਟੋਰੀਆ ਉਹਨਾਂ ਦਾ ਹੋ ਗਿਆ ਸੀ ਇੰਤਕਾਲ, ਤੇ ਉਹਦੇ ਬਾਅਦ ਫਿਰ ਉਹਨਾਂ ਨੇ ਮੈਡਲ ਜਨਰੇਟ ਕੀਤੇ, ਔਰ ਯੂਕੇ ਦੇ ਵਿੱਚ ਔਰ ਕੈਨੇਡਾ ਦੇ ਵਿੱਚ ਖਾਸ ਕਰਕੇ ਜਿਹੜੇ ਵਿਅਕਤੀ ਬਹੁਤ ਹੀ ਜ਼ਿਆਦਾ ਕਮਿਊਨਿਟੀ 'ਚ ਕੰਮ ਕਰਦੇ, ਜਿਹਦੇ ਨਾਲ ਉਹਨਾਂ ਦੀ ਸਿਟੀ ਜਾਂ ਉਹਨਾਂ ਦਾ ਪ੍ਰੋਵਿੰਸ ਜਾਂ ਕੈਨੇਡਾ ਨੂੰ ਕੀ ਫਾਇਦਾ ਹੁੰਦਾ।
ਬਟ ਉਹਨਾਂ ਨੇ ਇਹਦੇ ਉੱਤੇ ਜਸਕਰਨ ਜੀ ਇੱਕ ਲਾਇਆ ਸੀ ਵੀ 25% ਮੈਡਲ ਜਾਣਗੇ ਆਰਮੀ ਵਾਲਿਆਂ ਨੂੰ, ਕਿਉਂਕਿ ਦੇਸ਼ ਦੀ ਸੁਰੱਖਿਆ ਵਾਸਤੇ, ਕਿਉਂਕਿ ਜਾਨ ਜੋਖਿਮ 'ਚ ਪਾਉਂਦੇ ਆ, ਭਾਵੇਂ ਪੀਸ ਕੀਪਿੰਗ ਮਿਸ਼ਨ ਹੋਏ, ਜੋ ਵੀ ਹੋਏ, ਤੇ ਬਹੁਤ ਵੱਡੀ ਮਾਤਰਾ 'ਚ ਜਿਹੜੇ ਹੈਗੇ ਆ ਆਰਮੀ ਦੇ, ਤੇ ਉੱਦਾਂ ਮੈਡਲ ਬਹੁਤ ਲੱਗੇ ਹੁੰਦੇ। ਸੋ ਇੱਕ ਆਰਮੀ ਸਟਾਈਲ ਹੀ ਮੈਡਲ, ਬਾਅਦ 'ਚ ਮੈਂ ਉੱਥੇ ਦਰਸ਼ਨ ਕਰਾਉਂਗਾ।
ਜੀ ਜੀ
ਤੇ 25% ਫਿਰ ਉਹਨਾਂ ਨੇ ਦੇਖਿਆ ਵੀ ਜਿਹੜੇ ਕੋਈ ਬਿਜ਼ਨਸ 'ਚ ਕੰਮ ਕਰਦੇ ਆ, ਕੋਈ ਬੱਚਿਆਂ ਦੇ ਨਾਲ ਕੰਮ ਕਰਦੇ ਆ, ਕੋਈ ਡਿਸੇਬਿਲਿਟੀ ਨਾਲ ਕੰਮ ਕਰਦਾ, ਕੋਈ ਜਿਵੇਂ ਰੇਡੀਓ ਟੈਲੀਕਮਿਊਨੀਕੇਸ਼ਨ ਹੈਗਾ, ਵੂਮਨਸ ਗਰੁੱਪ ਹੈਗੇ ਆ, ਨੇਟਿਵਸ ਦੇ ਗਰੁੱਪ ਹੈਗੇ ਆ, ਕਿਉਂਕਿ ਮੈਂ ਜਦੋਂ ਉੱਥੇ ਕੱਲ੍ਹ ਗਿਆ ਸੀ ਸਮਾਗਮ 'ਚ ਤੇ ਸਾਰੇ ਚੀਜ਼। ਔਰ ਹੈਰਾਨੀ ਵਾਲੀ ਗੱਲ ਹੈ, ਕਿਮ ਕੈਂਬਲ ਜਿਹੜੀ ਪਹਿਲੀ ਫੀਮੇਲ ਪ੍ਰਾਈਮ ਮਿਨਿਸਟਰ ਬ੍ਰਾਇਨ ਮੁਲਰਨੀ ਤੋਂ ਬਾਅਦ ਥੋੜ੍ਹਾ ਚਿਰ ਹੀ ਰਹੀ।
ਇੱਕੋ ਇੱਕ ਹੀ।
ਹਾਂ, ਇੱਕੋ ਇੱਕ, ਉਹਨਾਂ ਨੂੰ ਵੀ ਇੱਕੋ ਮੈਡਲ ਨਹੀਂ ਮਿਲਿਆ ਅੱਜ ਤੱਕ, ਉਹ ਵੀ ਇਹੀ ਮਿਲਿਆ ਹੈ ਨਾ।
ਅੱਛਾ ਜੀ, ਵਾਹ।
ਉਹਨਾਂ ਨੂੰ ਵੀ ਸਨਮਾਨ ਕੀਤਾ ਵੀ ਤੂੰ ਐਟਲੀਸਟ ਪਹਿਲੀ ਫੀਮੇਲ ਔਰਤ ਹੈ ਨਾ।
ਹਾਂ, ਇੱਕ ਔਰਤ ਹੈ।
ਤੇ ਉਹਦੇ ਨਾਲ ਫਿਰ ਮੈਂ ਤਸਵੀਰ ਲਿੱਤੀ। ਹਾਲਾਂ ਦੇਖੋ ਵੀ ਉਹ ਕੰਜ਼ਰਵੇਟਿਵ ਪਾਰਟੀ ਆ, ਮੈਂ ਲਿਬਰਲ ਪਾਰਟੀ ਤੋਂ, ਲੇਕਿਨ ਦੇਖੋ ਗੱਲ ਜੋ ਵੀ ਦੇਸ਼ ਦੇ ਲਈ ਜੋ ਵੀ ਕੰਮ ਕਰਦਾ ਉਹਦਾ ਸਨਮਾਨ ਕਰਨਾ ਚਾਹੀਦਾ।
ਜੀ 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 ਜੀ
ਸੋ ਇਹਦੇ 'ਚ ਮੈਨੂੰ ਕਰੀਬਨ 4-6 ਮਹੀਨੇ ਪਹਿਲਾਂ ਨਾ ਕੁਛ ਇੱਕ ਗੋਰਿਆ ਗਰੁੱਪ ਸੀ ਤੇ ਆਪਣੇ ਗਰੁੱਪ ਸੀ, ਉਹਨਾਂ ਨੇ ਕਿਹਾ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬੜੀ ਮਤਲਬ ਬਿਖਮ ਹੈਗੀ, ਸ਼ਾਇਦ ਮਿਲੋ ਸ਼ਾਇਦ ਨਾ ਮਿਲੋ, ਵੀ ਤੁਸੀਂ ਮੈਨੂੰ ਆਪਣਾ ਬਾਇਓਡਾਟਾ ਭੇਜੋ।
ਜੀ
ਤੇ ਜਸਕਰਨ ਜੀ ਜਦ ਮੈਂ ਦੇਖਿਆ ਤੇ ਬਹੁਤ ਲੰਬਾ ਸੀ, ਉਹ ਕਹਿੰਦੇ ਨਹੀਂ ਇੰਨਾ ਲੰਬਾ ਨਹੀਂ ਚਾਹੀਦਾ, ਕੁਛ ਕੁਛ ਪੁਆਇੰਟ ਹੀ ਭੇਜੋ ਵੀ ਤੁਸੀਂ ਆਪਣੇ ਵੱਲੋਂ ਕਿਉਂ ਅਵਾਰਡ ਡਿਜ਼ਰਵ ਕਰਦੇ ਹੋ, ਹੈ ਨਾ।
ਜੀ
ਸੋ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ 30 ਸਾਲ ਤੋਂ ਜ਼ਿਆਦਾ ਹੋ ਗਈ ਬੱਚਿਆਂ ਦੀ ਸੇਵਾ ਕਰਦਾ, ਮੇਰੇ ਕੋਲ ਔਟਿਜ਼ਮ ਵਾਲੇ ਬੱਚੇ ਵੀ ਹੈਗੇ ਆ, ਮੈਂ ਜਿਹੜਾ ਟਾਕ ਸ਼ੋਅ ਕਰਦਾ ਜਿਹਦਾ ਤੁਸੀਂ ਜ਼ਿਕਰ ਕੀਤਾ 10 ਸਾਲ ਜਦੋਂ ਚੈਨਲ ਪੰਜਾਬ ਹੋਣ 'ਚ ਆਇਆ, ਉਦੋਂ ਮੈਂ ਪਹਿਲੇ ਦਿਨ ਵੀ ਉੱਥੇ ਸੀ ਜਦੋਂ ਉਹਦਾ ਸ਼ੁਰੂਆਤ ਹੋਈ, ਰੈੱਡ FM 'ਚ ਹਾਂ, ਓਮਨੀ ਦੇ ਨਾਲ।
ਹਾਂਜੀ। ਜੀ ਜੀ ਜੀ
ਸੋ ਮੈਨੂੰ ਕਰੀਬਨ 20-22 ਸਾਲ ਹੋ ਗਏ, ਜ਼ਿਆਦਾ ਟਾਈਮ ਹੋ ਗਿਆ।
ਜੀ
ਉਹਨਾਂ ਨੂੰ ਇਹ ਗੱਲ ਚੰਗੀ ਲੱਗੀ ਵੀ ਜਿੱਥੇ ਤੁਸੀਂ ਬਹੁਤ ਸਾਰੇ ਡਾਕਟਰ ਆਪਣਾ ਕੰਮ ਕਰਦੇ ਆ, ਲੇਕਿਨ ਜਿਹੜਾ ਤੁਸੀਂ ਹੋਰ ਸਮਾਜ ਦੇ ਉੱਤੇ ਐਜੂਕੇਸ਼ਨ ਦਾ ਕੰਮ ਕਰ ਰਹੇ ਹੋ, ਆਪਣੀ ਬੋਲੀ 'ਚ ਆਪਣੀ ਜ਼ੁਬਾਨ 'ਚ ਉਹਨਾਂ ਨੂੰ ਸਮਝਾ ਰਹੇ ਹੋ, ਉਹਨਾਂ ਨੂੰ ਐਜੂਕੇਟ ਕਰ ਰਹੇ ਹੋ, ਉਹਨਾਂ ਦੀ ਜ਼ਿੰਦਗੀ ਹੋਰ ਬਿਹਤਰ ਕਰ ਰਹੇ ਹੋ, ਉਹਦੇ ਵਿੱਚ ਉਹਨਾਂ ਨੇ ਜ਼ਿਆਦਾ ਵੇਟੇਜ ਸਮਝਿਆ।
ਜੀ ਜੀ ਜੀ। ਹੂੰ।
ਸੋ ਮੇਰੇ ਹਿਸਾਬ ਦੇ ਨਾਲ ਅਗਰ channel punjabi ਨਾ ਹੁੰਦਾ ਤਾਂ ਸ਼ਾਇਦ ਮੈਨੂੰ ਅਵਾਰਡ ਨਾ ਮਿਲਦਾ। ਸੋ ਇਹ ਜਿਹੜਾ ਮੀਡੀਆ ਵਰਕ ਆ ਉਹ ਮੈਨੂੰ ਜ਼ਿਆਦਾ ਲੱਗਾ ਵੀ ਉਹਨਾਂ ਨੂੰ ਜ਼ਿਆਦਾ ਹਾਈਲਾਈਟ ਕੀਤਾ।
ਜੀ ਜੀ ਜੀ। ਹੂੰ।
ਤੇ ਮੈਂ ਤੇ ਮੇਰੇ ਮਿਸਿਸ ਅਸੀਂ ਗਏ ਸੀ ਵਿਕਟੋਰੀਆ ਕੱਲ੍ਹ ਸੁਬਾਹ 7 ਵਜੇ ਦੀ ਫੈਰੀ ਲੈ ਕੇ, 8:35 'ਚ ਫੈਰੀ ਉੱਥੇ ਸ਼ਾਰਟਸ ਵੇ ਲੱਗ ਗਈ ਤੇ 40 ਮਿੰਟ ਬਾਅਦ ਅਸੀਂ ਅੱਪੜ ਗਏ।
ਅੱਛਾ ਜੀ।
ਅਵਾਰਡ ਸੈਰੇਮਨੀ ਸ਼ਾਰਪ 10 ਵਜੇ ਸ਼ੁਰੂ ਹੁੰਦੀ ਆ ਤੇ 53 ਲੋਕਾਂ ਨੂੰ ਕੱਲ੍ਹ ਅਵਾਰਡ ਮਿਲੇ।
ਅੱਛਾ ਜੀ।
ਉਸ ਤੋਂ ਪਹਿਲਾਂ ਕੁਛ ਕੁ ਲੋਕਾਂ ਨੂੰ ਲੋਕਲੀ ਵੀ ਅਵਾਰਡ ਦਿੱਤੇ ਜਾ ਚੁੱਕੇ ਉਹਨਾਂ ਦੇ ਪੋਲੀਟੀਕਲ ਨੁਮਾਇੰਦਿਆਂ ਦੇ ਥਰੂ। ਤੇ ਉਹਦੇ ਵਿੱਚ ਜਦੋਂ ਪਹਿਲੀ ਗੱਲ ਤਾਂ ਦੇਖੋ ਦਸਤਾਰ ਦੀ ਸਮਾਂ ਜਿਹੜਾ ਹੈਗਾ ਉਹ ਉੱਥੇ ਤੁਹਾਨੂੰ ਰਿਕਗਨੀਸ਼ਨ ਮਿਲਦੀ ਹੈ, ਤੁਹਾਡੇ ਕੰਮ ਦੀ ਮਿਲਦੀ ਹੈ, ਤੇ ਪੰਜ ਕਕਾਰਾਂ ਦੀ ਜਿਹੜੀ ਹੈਗੀ ਆ ਉਹਦੀ ਸ਼ੋਭਾ ਵੱਧਦੀ ਹੈ।
ਹੂੰ। ਜੀ।
ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਔਰ ਜਿਹੜੀ ਵੈਂਡੀ ਕੂਚੀਅਰ, ਜਿਹੜੀ ਸਾਡੀ 31st lieutenant governor, ਮੈਨੂੰ ਉਹਦਾ ਸੁਭਾਅ ਬਹੁਤ ਚੰਗਾ ਲੱਗਾ, ਬੜਾ ਨਿਮਰ ਲੱਗਾ। ਉਹ ਝੁੱਕ ਕੇ ਅਗਲੇ ਨਾਲ ਗੱਲ ਕਰਦੀ ਹਨ, ਹਾਲਾਂਕਿ ਅਹੁਦਾ ਉਹਦਾ ਹੈਗਾ ਸ਼ੇਰ ਵਰਗਾ ਹੈ ਨਾ, ਲੇਕਿਨ ਝੁੱਕ ਕੇ ਗੱਲ ਕਰਨਾ, ਹੱਥ ਅੱਖਾਂ ਦੇ ਨਾਲ ਮਿਲਾ ਕੇ ਔਰ ਕਹਿਣਾ, "You doing very good work."
ਵਾਹ। ਜੀ ਜੀ ਜੀ।
ਮਤਲਬ ਹਾਲਾਂਕਿ ਮਾਈਕ ਦੂਜੇ ਪਾਸੇ ਆ, ਬਟ ਵਰਡ ਟੂ ਵਰਡ ਉਹ ਗੱਲ ਕਰ ਰਹੀ ਹੈ ਨਾ, ਜਿਹੜਾ MC ਅਲੱਗ ਹੈ।
ਹੂੰ। ਜੀ ਜੀ।
ਔਰ ਉਹਦੇ ਬਾਅਦ ਉਹ ਮਤਲਬ ਹੈਂਡਸ਼ੇਕ ਕਰਕੇ ਵੀ ਮੇਰੇ ਨਾਲ ਫੋਟੋ ਖਿਚਾਓ। ਮਤਲਬ ਵੀ ਬਹੁਤ ਇੱਕ ਸਾਨੂੰ ਲੱਗਾ ਵੀ ਇੱਕ ਦਿਲੋਂ ਉਹਨਾਂ ਨੇ ਸਾਡੇ ਨਾਲ ਪ੍ਰੇਮ ਕੀਤਾ।
ਹੂੰ ਹੂੰ।
ਸੋ ਮੈਂ ਇਹ ਕਹਿੰਦਾ ਸਾਰਿਆਂ ਨੂੰ, ਅਗਰ ਤੁਸੀਂ ਆਪਣੇ ਸਿਟੀ 'ਚ, ਆਪਣੇ ਸੂਬੇ 'ਚ, ਆਪਣੀ ਕੰਟਰੀ 'ਚ ਨਿਸ਼ਕਾਮ ਸੇਵਾ ਕਰੋ, ਤੁਹਾਡੀ ਰਿਕਗਨੀਸ਼ਨ ਹੋਊਗੀ ਹੋਊਗੀ, ਕਿਉਂਕਿ ਇਹ ਦੇਸ਼ ਜਿਹੜਾ ਹੈਗਾ ਇਹ ਤੁਹਾਨੂੰ ਦੇਖਦਾ ਵੀ ਤੁਸੀਂ ਜੋ ਵੀ ਕਰ ਰਹੇ ਹੋ। ਹੁਣ ਇਹਦੇ ਵਿੱਚ ਗੱਲ ਇੱਕ ਹੋਰ ਆ ਗਈ ਜਸਕਰਨ ਜੀ, ਵੀ ਇਹਦੇ ਨਾਲ ਨਾ ਤੁਹਾਡਾ ਭਾਰ ਹੋਰ ਵੱਧ ਜਾਂਦਾ, ਵੀ ਤੁਹਾਡਾ ਜੀ ਕਰਦਾ ਮੈਂ ਹੋਰ ਵਧੀਆ ਕੰਮ ਕਰਾਂ।
ਜੀ। ਹੂੰ।
ਇਹ ਕੰਮ ਜਿਹੜਾ ਅਨਫਿਨਿਸ਼ਡ ਨਹੀਂ ਹੁੰਦਾ, ਕਦੀ ਵੀ ਫਿਨਿਸ਼ ਨਹੀਂ ਹੁੰਦਾ। ਸੋ ਤੁਹਾਡੀ ਲਾਲਸਾ ਹੁੰਦੀ, ਤੁਹਾਡੀ ਅੰਦਰੋਂ ਚੇਤਨਾ ਹੁੰਦੀ ਹੈ ਵੀ ਮੈਂ ਆਪਣੇ ਸ਼ਹਿਰ ਨੂੰ, ਆਪਣੇ ਪ੍ਰੋਵਿੰਸ ਨੂੰ। ਹੁਣ ਦੇਖੋ ਜਿਹੜੇ ਟਫ ਟਾਈਮਸ ਆ ਰਹੇ ਆ, ਸਾਨੂੰ ਡੀਲ ਕਰਨਾ ਪੈ ਰਿਹਾ, ਸਾਊਥ ਆਫ the border ਕੀ ਚੱਲ ਰਿਹਾ, ਮੈਂ ਉਹਦੇ ਵਿੱਚ ਜਾਣਾ ਨਹੀਂ ਪੋਲੀਟੀਕਲ ਮਸਲੇ 'ਚ, ਪਰ ਸਾਨੂੰ ਇਕਜੁੱਟ ਹੋ ਕੇ ਸਾਡੇ ਪ੍ਰੋਵਿੰਸ ਨੂੰ, ਸਾਡੇ ਕੰਟਰੀ ਨੂੰ ਮਜ਼ਬੂਤ ਕਰਨਾ ਪੈਣਾ ਔਰ ਉਹਦੇ ਵਿੱਚ ਹੋਰ ਸਾਰੇ ਲੋਕੀ ਵੀ ਆਪਣਾ ਯੋਗਦਾਨ ਦੇ ਸਕਦੇ ਆ।
ਜੀ ਜੀ ਜੀ। ਬਿਲਕੁਲ। ਡਾਕਟਰ ਸਾਹਿਬ, ਇਹ ਬਹੁਤ ਵਧੀਆ ਕੰਮ ਤੁਸੀਂ ਕਰਦੇ ਆ। ਅਸੀਂ channel punjabi ਦੇ ਦਰਸ਼ਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ, ਨਾ ਸਿਰਫ ਕੈਨੇਡਾ, ਅਮਰੀਕਾ ਦੇ ਵਿੱਚ, ਜਦੋਂ ਕੋਵਿਡ ਸੀਗਾ ਇੰਡੀਆ ਦੇ ਵਿੱਚ ਲੋਕਾਂ ਨੂੰ ਇੰਨੀ ਜ਼ਿਆਦਾ, ਔਰ ਅਸੀਂ ਜਦੋਂ ਕੋਈ ਵੀਡੀਓ ਪਾਉਂਦੇ ਆ ਉਹਦਾ ਕਈ ਕਈ ਮਿਲੀਅਨ ਤੱਕ ਉਹ ਲੋਕਾਂ ਕੋਲ ਪਹੁੰਚਦੀ ਆ, ਔਰ ਉਹਦਾ ਫੀਡਬੈਕ ਹੁੰਦਾ ਜਿਹੜਾ ਸਾਨੂੰ ਆਉਂਦਾ ਬਾਅਦ ਦੇ ਵਿੱਚ, ਲੋਕ ਕਹਿੰਦੇ ਆ ਕਿ ਤੁਸੀਂ ਇਹਨਾਂ ਨਾਲ ਹੋਰ ਗੱਲ ਕਰੋ, ਕਿਉਂਕਿ ਕਿਸੇ ਵੀ ਡਾਕਟਰ ਕੋਲੇ ਜਾ ਕੇ ਉਹਦੇ ਕੋਲੇ ਸਮਾਂ ਨਹੀਂ ਹੁੰਦਾ ਕਿ ਇੱਕ ਬੰਦਾ ਆਪਣਾ ਗੱਲ ਜਿਹੜੀ ਉਹਦੀ ਬਿਮਾਰੀ ਨਹੀਂ ਆ ਉਹਦੇ ਬਾਰੇ ਕੋਈ ਜਾਣਕਾਰੀ ਲੈ ਸਕੇ।
ਜੀ ਜੀ ਜੀ। ਹਾਂਜੀ।
ਆਪਾਂ ਜਾਣਦੇ ਹਾਂ ਇੱਥੇ ਅਪਾਇੰਟਮੈਂਟ ਕਿੰਨੀਆਂ ਹੁੰਦੀਆਂ।
ਜੀ ਜੀ ਜੀ।
ਤੁਸੀਂ ਸਾਡੇ ਨਾਲ ਲੰਬੀ ਗੱਲਬਾਤ ਕਰਦੇ ਹੋ, ਇਹ ਤੁਹਾਡੇ ਲਈ ਕਿੰਨਾ ਕੁ ਔਖਾ ਕੰਮ ਹੁੰਦਾ ਕਿ ਆਪਣੇ ਜਿਹੜਾ ਤੁਹਾਡਾ ਸਕੈਜੂਅਲ ਆ ਸਾਰੇ ਦਾ ਸਾਰਾ, ਉਹਦੇ ਵਿੱਚੋਂ ਤੁਸੀਂ ਲਗਭਗ ਹਰ ਰੇਡੀਓ, ਕਿੰਨੇ ਟੀਵੀ ਨੇ ਉਹਨਾਂ ਦੇ ਉੱਤੇ ਜਾਂਦੇ ਹੋ।
ਹਾਂਜੀ।
ਇਹ ਤੁਹਾਡੇ ਸੁਭਾਅ ਦੇ ਵਿੱਚ ਆ ਕਿ ਮਤਲਬ ਜਾਂ ਇਹਨੂੰ ਸਪੈਸ਼ਲੀ ਤੁਹਾਨੂੰ ਕਰਨਾ ਪੈਂਦਾ? ਮੈਨੇਜ ਕਿੱਦਾਂ ਕਰਦੇ ਹੋ ਫਿਰ ਟਾਈਮ ਨੂੰ ਜੀ?
ਦੇਖੋ, ਟਾਈਮ ਮੈਨੇਜ ਹੋ ਜਾਂਦਾ। ਅਸੀਂ ਕਿਉਂਕਿ ਬਹੁਤ ਸਵਖਤੇ ਉੱਠਦੇ ਹਾਂ, ਮੈਂ ਔਰ ਮਿਸਿਸ ਕਰੀਬਨ 5 ਤੋਂ 5:30 ਵਜੇ ਉੱਠ ਕੇ ਭਜਨ ਬੰਦਗੀ ਕਰਕੇ, ਪਾਠ ਕਰਕੇ, ਤੇ ਸਾਡਾ ਕੰਮ ਤੇ ਹੋਣ ਤੋਂ ਪਹਿਲਾਂ ਹੀ ਅੱਧਾ ਦਿਨ ਸਾਡਾ ਕੰਮ ਹੋ ਗਿਆ ਹੁੰਦਾ ਸਾਡਾ।
ਅੱਛਾ ਜੀ। ਵਾਹ।
ਸੋ ਫਿਰ ਅਸੀਂ ਕੰਮ ਤੇ ਹੁੰਦੇ ਜਾਂ ਫਿਰ ਕੋਈ ਟਾਕ ਸ਼ੋਅ ਹੈ, ਕੋਈ ਰੇਡੀਓ ਸਵੇਰੇ ਕਰਕੇ ਫਿਰ ਆਫਿਸ 'ਚ ਆ ਗਏ। ਬਟ ਇਹਦੇ ਪਿੱਛੇ ਫਿਰ ਬਾਬੇ ਨਾਨਕ ਦੀ ਗੱਲ ਚੱਲਦੀ ਹੈ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਹੂੰ।
ਜਿਹੜਾ ਵੰਡ ਛਕੋ ਦਾ ਕਨਸੈਪਟ ਹੈ ਨਾ, ਉਹ ਸਿਰਫ ਪੈਸੇ ਦੇ ਨਾਲ ਨਹੀਂ ਹੈਗਾ। ਜੇ ਤੁਹਾਡਾ ਗਿਆਨ ਹੈ ਕਿਸੇ ਨੂੰ ਦਿਓ, ਜਿਹੜਾ ਕੋਈ ਦੁਖੀ ਉਹਨੂੰ ਸੁਖੀ ਕਰੋ, ਜਿਹੜਾ ਥੱਲੇ ਬੈਠਾ ਉਹਨੂੰ ਉੱਤੇ ਲੈ ਕੇ ਜਾਓ, ਕਿਉਂਕਿ ਉਹਦੇ ਨਾਲ ਹੀ ਤਰੱਕੀ ਹੁੰਦੀ ਹੈ, ਉਹਦੇ ਨਾਲ ਹੀ ਅਸੀਸਾਂ ਮਿਲਦੀਆਂ।
ਹਾਂ।
ਔਰ ਤੁਹਾਡੇ ਸਾਰਿਆਂ ਦੀ ਅਸੀਸਾਂ ਦੇ ਬਦੌਲਤ ਹੀ ਇਹ ਮੈਨੂੰ ਜਿਹੜੇ ਮੇਰੀ ਝੋਲੀ 'ਚ ਪਿਆ।
ਜੀ ਜੀ।
ਸੋ ਉਹ ਨੌਲੀ ਕਰਮ ਹੁੰਦੀ ਹੈ ਵੀ ਉਹਦੇ 9 ਡਾਈਮੈਂਸ਼ਨ 'ਚ ਭਗਤੀ ਚੱਲਦੀ ਹੈ, ਜਿਹੜੀ ਆਪਾਂ ਵੰਡ ਛਕਣ ਦੀ ਗੱਲ ਕਰਦੇ ਹਾਂ। ਸੋ ਉਹਦੇ ਵਿੱਚ ਮੈਨੂੰ ਬਹੁਤ ਛੋਟੇਪਨ ਤੋਂ ਮੇਰੀ ਦਾਦੀ ਨੇ, ਮੇਰੇ ਮਾਂ-ਬਾਪ ਨੇ ਵੀ ਸਿੱਖਿਆ ਦਿੱਤੀ ਸੀ ਔਰ ਮੇਰੀ ਫੈਮਿਲੀ ਮੈਨੂੰ ਰੋਕਦੀ ਨਹੀਂ ਆ। ਕਈ ਵਾਰ ਨਾ ਜਿੱਦਾਂ ਹੁਣ ਬੱਚਿਆਂ ਦੇ ਕੋਈ ਸਮਾਗਮ ਹੁੰਦੇ, ਫੰਕਸ਼ਨ ਹੁੰਦੇ, ਪਾਰਟੀ ਹੈ ਕੋਈ, ਮੈਂ ਤੁਹਾਡੇ ਨਾਲ ਕਮਿਟਮੈਂਟ ਕੀਤੀ, ਮੈਂ ਲੇਟ ਹੋ ਜਾਊਂਗਾ, ਬਟ ਮੈਂ ਮਿਸ ਨਹੀਂ ਕਰਦਾ ਵੀ ਕਿਸੇ ਦਾ ਭਲਾ ਹੋ ਰਿਹਾ। ਔਰ ਉਹ ਵੀ ਉਹ ਐਪਰੀਸ਼ੀਏਟ ਕਰਦੇ ਆ ਵੀ ਕਿਸੇ ਦਾ ਭਲਾ ਕਰਨ ਹੀ ਜਾ ਰਿਹਾ ਸੀ, ਇਹ ਕਿਹੜਾ ਕੋਈ ਕਲੱਬ 'ਚ ਜਾ ਕੇ ਡਾਂਸ ਕਰਨ ਰਿਹਾ ਸੀ। ਤੇ ਨਾ ਮੈਂ ਸ਼ਰਾਬ ਪੀਂਦਾ, ਨਾ ਮੈਂ ਹੋਰ ਕੋਈ ਕੰਮ ਕਰਦਾ। ਤੇ 7, 8, 9 ਵਜੇ ਅਸੀਂ ਸੌਂ ਵੀ ਜਾਂਦੇ, ਅਰਲੀ ਸਲੀਪ ਕਰਦੇ। ਸੋ ਇਹਦੇ 'ਚ ਹੈਗੀ ਤੁਹਾਡੀ ਮਨ ਦੀ ਇੱਕ ਭਾਵਨਾ ਹੋਣੀ ਚਾਹੀਦੀ। ਦੇਖੋ, ਮੈਂ ਨਾ ਇੱਕ ਐਵਰੇਜ ਸਟੂਡੈਂਟ ਸੀ ਪਹਿਲੋਂ 8ਵੀਂ ਤੱਕ, ਠੀਕ ਹੈ, ਮਤਲਬ ਮੈਂ ਬਹੁਤ ਹਾਈ ਨਹੀਂ ਸੀ। ਨੌਵੀਂ 'ਚ ਪਤਾ ਨਹੀਂ ਕੀ ਮੇਰੇ ਮਨ 'ਚ ਹੋਇਆ ਵੀ ਮੈਂ ਭਜਨ ਬੰਦਗੀ ਵੱਲ, ਮਾਤਾ ਨੇ ਮੈਨੂੰ ਸਵੇਰੇ ਉਠਾ ਦੇਣਾ, ਮੇਰੀ ਮਾਂ ਨੇ 5 ਵਜੇ, ਉਸ ਤੋਂ ਆਦਤ ਪਈ।
ਤੁਸੀਂ ਕਿੱਥੇ ਸੀਗੇ ਜੀ?
ਬੰਬੇ, ਬੰਬੇ, ਬੰਬੇ। ਮੇਰਾ ਜਨਮ ਬੰਬੇ ਦਾ। ਮੇਰੇ ਡੈਡੀ ਬੰਬੇ 12 ਸਾਲ ਦਾ ਸੀ ਉਦੋਂ ਚਲੇ ਗਏ ਸੀ। ਸਾਡੇ ਤਾਇਆ ਜੀ ਨੇ ਉੱਥੇ ਠੇਕੇਦਾਰੀ ਦਾ, ਕੰਸਟਰਕਸ਼ਨ ਦਾ ਬਿਜ਼ਨਸ ਖੋਲ੍ਹਿਆ ਸੀ। ਮੇਰੇ ਡੈਡੀ ਬੰਬੇ ਸਕੂਲੇ ਪੜ੍ਹਦੇ ਰਹੇ, ਬਟ ਕਿਉਂਕਿ ਕੰਮ ਇੰਨਾ ਜ਼ਿਆਦਾ ਸੀ, 12ਵੀਂ ਤੋਂ ਬਾਅਦ ਉਹ ਪੜ੍ਹੇ ਨਹੀਂ, ਹੈ ਨਾ, ਕਿਉਂਕਿ ਕੰਸਟਰਕਸ਼ਨ ਦਾ ਬਿਜ਼ਨਸ ਸਾਂਭਣਾ ਪੈਣਾ ਸੀ।
ਡਾਕਟਰ ਸਾਹਿਬ, ਤੁਹਾਡਾ ਪੰਜਾਬ ਨਾਲ ਵੀ ਕੋਈ ਪਿਛੋਕੜ ਹੈ ਜੀ?
ਹਾਂਜੀ, ਪੰਜਾਬ 'ਚ ਨਾ ਮੇਰੇ ਪਿਤਾ ਜੀ ਦਾ ਜਨਮ ਜਿਹੜਾ ਹੈਗਾ ਉਹ ਵੀਲਾ ਤੇ ਜਾਂ ਕਾਲਾ ਅਫਗਾਨਾ ਜਿਹੜਾ ਗੁਰਦਾਸਪੁਰ 'ਚ ਹੁੰਦਾ, ਬਿਲਕੁਲ ਬਾਰਡਰ ਤੇ। ਮੈਨੂੰ ਚੇਤਾ ਵੀ ਹੈਗਾ ਜਦ ਮੈਂ ਜਾਂਦਾ ਸੀ, ਦਾਦਾ ਦਾਦੀ ਉੱਥੇ 73 ਤੱਕ ਉੱਥੇ ਰਹੇ ਆ। 63 ਦਾ ਮੇਰਾ ਜਨਮ ਆ। ਮੈਂ ਦੋ ਵਾਰੀ ਪਿੰਡ ਗਿਆ ਬਸ ਸਿਰਫ। ਤੇ ਮੈਨੂੰ ਇੱਕ ਹੈਗਾ ਵੀ ਦਾਦਾ ਦੱਸਦਾ ਸੀ ਵੀ ਕਲੀਅਰ ਡੇ 'ਚ ਪਰਲੇ ਪਾਸੇ ਪਾਕਿਸਤਾਨ, ਰਾਵੀ ਨਜ਼ਰ ਤੁਹਾਨੂੰ ਆਉਂਦੀ ਸੀ ਕੋਠੇ ਤੋਂ, ਰਾਵੀ ਨਦੀ ਤੋਂ ਪਰਲੇ ਪਾਸੇ ਪਾਕਿਸਤਾਨ ਹੈ, ਉਹ ਵੀ ਖੇਤ ਨਜ਼ਰ ਆਉਂਦੇ ਸੀ। ਮਤਲਬ ਇੰਨਾ ਨੇੜ ਹੈ ਸਾਡਾ ਪਿੰਡ ਬਾਰਡਰ ਤੋਂ।
ਬਿਲਕੁਲ ਕਾਲਾ ਅਫਗਾਨਾ।
ਹਾਂ, ਮਾਂ ਸਾਡੀ ਉਹਦਾ ਜਨਮ ਆਪਣਾ ਜਿੱਥੇ ਹੁਣ ਇਮਰਾਨ ਖਾਨ ਨੇ ਬਣਾਇਆ ਨਾਰੋਵਾਲ, ਜਿਹੜਾ ਕਰਤਾਰਪੁਰ ਕੈਰੀਡਰ ਨਾ, ਤੇ ਉਹ ਅਕਸਰ ਕਰਤਾਰਪੁਰ ਹੀ ਜਾਂਦੇ ਹੁੰਦੇ ਸੀ ਤੁਰ ਕੇ ਪਿੰਡ ਤੋਂ। ਤੇ ਫਿਰ ਪਾਰਟੀਸ਼ਨ ਤੋਂ ਬਾਅਦ ਸਾਡੇ ਮਦਰ ਜਲੰਧਰ ਆ ਗਏ। ਹੁਣ ਪਿਤਾ ਜੀ ਜਿਹੜੇ ਹੈਗੇ ਬੰਬੇ ਸੀ, ਲੇਕਿਨ ਵਿਆਹ ਕਰਨ ਸਾਰੇ ਸਾਡੇ ਤਾਏ, ਸਾਡੇ ਡੈਡੀ, ਸਾਡੇ ਚਾਚਾ, ਉਹ ਪੰਜਾਬ ਜਾ ਕੇ ਵਿਆਹ ਕਰਦੇ ਸੀ। ਬੰਬੇ 'ਚ ਉਦੋਂ ਮਾਡਰਨਿਜ਼ਮ ਹੋ ਗਿਆ ਸੀ ਬਹੁਤ ਬਹੁਤ। ਇਹ ਪੇਂਡੂ ਬੰਦੇ ਸਨ, ਉਹ ਕਹਿੰਦੇ ਸੀ ਵੀ ਸਾਡੀ ਰਾਸ ਪਿੰਡ ਵਾਲੀ ਕੁੜੀ ਦੇ ਨਾਲ ਹੀ ਹੋਣੀ, ਇਸ ਲਈ ਮੇਰੇ ਮਦਰ ਦੇ ਨਾਲ ਫਿਰ ਵਿਆਹ ਹੋਇਆ। ਮੇਰੀ ਵੱਡੀ ਭੈਣ ਆ, ਫਿਰ 63 'ਚ ਮੇਰਾ ਜਨਮ ਹੋਇਆ। ਸੋ ਉਹਦੇ 'ਚ ਮੇਰੀ ਮਾਂ ਵੀ ਪਾਠ ਪੂਜਾ ਤੇ ਬਹੁਤ ਬਿਲੀਵ ਕਰਦੀ ਸੀ, ਪੰਜ ਬਾਣੀਆਂ ਦਾ ਪਾਠ, ਤੇ ਉਹਨੇ ਜਗਾ ਦੇਣਾ, ਇੱਕ ਕੰਨ ਤੋਂ ਪਾਠ ਚੱਲਦਾ ਰਹਿਣਾ, ਦੂਜਾ ਜਿਹੜਾ ਹੈਗਾ ਮੈਂ ਆਪਣਾ ਸਬਜੈਕਟਸ ਜਿਹੜੇ ਹੈਗੇ ਪੜ੍ਹਦੇ ਰਹਿਣਾ। ਲੇਕਿਨ ਉਹਦੇ 'ਚ ਇਹੀ ਹੈ, ਜਿੰਨਾ ਵੀ ਮੈਂ ਸਿੱਖਿਆ ਉਹ 'ਤੇ ਮੇਰੇ ਮਨ 'ਚ ਆਈ ਵੀ ਜਿਹੜਾ ਵੀ ਤੁਸੀਂ ਸਿੱਖਿਆ ਕਿਸੇ ਦਾ ਭਲਾ ਕਰਨਾ। ਕਿਉਂਕਿ ਹੁਣ ਮੇਰੀ ਜਿਹੜੀ ਬਿਜ਼ਨਸ ਫੈਮਿਲੀ ਆ, ਮੈਂ ਹੁਣ ਓਪਨਲੀ ਕਹਿ ਦਿੰਦਾ, ਤੁਸੀਂ ਆਨਲਾਈਨ 'ਚ ਮੇਰੀ ਇਨਕਮ ਦੇਖ ਸਕਦੇ ਬਹੁਤ ਜ਼ਿਆਦਾ ਹੈ ਨਾ, ਐਸ ਅ ਡਾਕਟਰ ਓਨੀ ਇਨਕਮ ਮੇਰਾ ਹਰ ਇੱਕ ਕਜ਼ਨ ਇੱਕ ਮਹੀਨੇ 'ਚ ਬੰਬੇ 'ਚ ਬਣਾ ਰਿਹਾ, ਕਿਉਂਕਿ ਬਿਜ਼ਨਸ 'ਚ ਪੈਸਾ ਬਹੁਤ ਜ਼ਿਆਦਾ। ਬਟ ਮੇਰੀ ਹੈਗਾ ਸੀ ਵੀ ਮੈਂ ਹੈਲਪ ਕਰਨਾ, ਹੈਲਪ ਕਰਨਾ। ਸੋ ਮੈਨੂੰ ਇਹ ਮੀਡੀਅਮ ਵਧੀਆ ਲੱਗਾ ਵੀ ਇੱਕ ਤਾਂ ਕਿਸੇ ਦਾ ਭਲਾ ਹੋਊਗਾ, ਦੂਜਾ ਹੁਣ ਦੇਖੋ ਮੈਂ ਉਹਨਾਂ ਬੱਚਿਆਂ ਦੇ ਨਾਲ ਦੇਖਦਾ, ਖੇਡਦਾ, ਘਰ ਚਲੇ ਜਾਂਦਾ।
ਦੋ ਚਾਰ ਪੈਸੇ ਵੀ ਮਿਲ ਜਾਂਦੇ ਆ, ਖੇਡ ਵੀ ਲਈਦਾ, ਭਲਾ ਵੀ ਹੋ ਜਾਂਦਾ।
ਜੀ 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 ਜੀ
ਸੋ ਇਸ ਲਈ ਮੇਰਾ ਇਹ ਪੈਸ਼ਨ ਹੈਗਾ ਵੀ ਮੈਂ ਕਿਸੇ ਦੇ ਵੀ ਕੰਮ ਆ ਸਕਾਂ। ਔਰ ਇਹਦੇ ਵਿੱਚ ਮੈਂ ਤਿੰਨ ਇੰਟਰਨੈਸ਼ਨਲ ਮਿਸ਼ਨ ਕੀਤੇ, ਜਿਹੜੇ ਮੈਂ ਉਹਨਾਂ ਨੂੰ ਕਹੇ ਨਹੀਂ ਸੀ ਅਵਾਰਡ ਸੈਰੇਮਨੀ ਵਾਲੇ, ਕਿਉਂਕਿ ਉਹਨਾਂ ਕੋਲ ਇੰਨਾ ਟਾਈਮ, ਮਤਲਬ ਉਹਨਾਂ ਨੂੰ ਮਤਲਬ ਥੋੜ੍ਹਾ ਸ਼ਾਰਟ ਹੀ ਬਾਇਓ ਚਾਹੀਦਾ ਸੀ। ਪਹਿਲਾਂ ਸੁਨਾਮੀ ਜਦੋਂ ਸ਼੍ਰੀਲੰਕਾ ਹੋਈ 2003 ਜਾਂ 4 'ਚ, ਉਦੋਂ ਮੈਂ ਗਿਆ। ਫਿਰ ਹੇਟੀ 'ਚ ਭੂਚਾਲ ਹੋਇਆ 2010 ਉਹ 'ਚ ਅਤੇ ਨੇਪਾਲ 'ਚ 2015 'ਚ।
ਹੂੰ
ਤੇ ਉੱਥੇ ਬਾਹਰ ਜਾ ਕੇ ਲੋਕਾਂ ਦੀ ਸੇਵਾ ਕਰਨੀ, ਇਹੀ ਅਸਲੀ ਮਨੋਰਥ ਹੈਗਾ, ਕਿਉਂਕਿ ਬਾਬਾ ਨਾਨਕ ਵੀ ਤੁਰਦੇ ਤੁਰਦੇ ਜਾ ਕੇ ਲੋਕਾਂ ਨੂੰ ਜੋੜਦਾ ਸੀ।
ਹਾਂ
ਅਗਰ ਆਪਾਂ ਉਹਨਾਂ ਦੀ ਪੈਰੋਕਾਰ 'ਚ ਰਹੀਏ ਤਾਂ ਸਾਨੂੰ ਲਾਈਫ 'ਚ ਕੋਈ ਟਰਬਲ ਨਹੀਂ ਆ ਸਕਦੀ।
ਜੀ ਜੀ। ਡਾਕਟਰ ਸਾਹਿਬ, ਇਹ ਜਿੱਦਾਂ ਤੁਹਾਡਾ ਪ੍ਰੋਫੈਸ਼ਨ ਆ, ਤੁਸੀਂ ਇਹਨੂੰ ਇਹ ਸਾਰਾ ਕੁਝ ਅੰਗਰੇਜ਼ੀ 'ਚ ਹੁੰਦਾ ਆ, ਤੁਸੀਂ ਪੰਜਾਬੀ 'ਚ ਸਾਡੇ ਸਰੋਤਿਆਂ ਨੂੰ ਬਹੁਤ ਸੌਖੀ ਤਰ੍ਹਾਂ ਉਹ ਗੱਲ ਸਾਰੀ ਸਮਝਾ ਦਿੰਦੇ ਹੋ।
ਜੀ।
ਇਹ ਮਤਲਬ ਇਹ ਕੋਈ ਖਾਸ ਟਰਮੀਨੋਲੋਜੀ ਜਾਂ ਇਹਦੇ 'ਚ ਕੋਈ ਦਿੱਕਤ ਹੁੰਦੀ ਹੈ?
ਦੇਖੋ, ਇੱਕ ਤਾਂ ਮੈਂ ਕਹਿੰਦਾ ਮੈਂ UBC training ਕੀਤੀ ਨਾ, ਉੱਥੇ 3 ਸਾਲ 'ਚ ਤੁਹਾਨੂੰ, 4 ਸਾਲ ਦੀ ਟ੍ਰੇਨਿੰਗ, 3 ਸਾਲ 'ਚ ਤੁਹਾਨੂੰ ਬੱਚਿਆਂ ਦਾ ਸਪੈਸ਼ਲਿਟੀ ਦਾ ਕੋਰ ਟ੍ਰੇਨਿੰਗ ਤਾਂ ਮਿਲ ਜਾਂਦੀ। ਚੌਥਾ ਜਿਹੜਾ ਸਾਲ ਹੈ, ਉਹਦੇ 'ਚ ਤੁਹਾਨੂੰ ਇਹੀ ਟੀਚ ਕਰਦੇ ਆ ਵੀ ਅਗਲੇ ਨੂੰ ਅਗਰ ਤੁਸੀਂ ਗੱਲ ਸਮਝਾਉਣੀ ਆ।
ਅੱਛਾ ਜੀ। ਜੀ ਸੌਰੀ, ਤੁਹਾਡੀ ਡਾਕਟਰੀ ਦੀ ਪੜ੍ਹਾਈ ਇੰਡੀਆ ਤੋਂ ਸੀ ਕਿ ਇੱਥੋਂ ਸੀ, ਇਹ ਥੋੜ੍ਹਾ ਜਿਹਾ ਦੱਸੋ।
ਨਹੀਂ, ਮੈਂ ਪਹਿਲੋਂ ਇੰਡੀਆ ਤੋਂ MD ਕੀਤੀ ਸੀ, ਫਿਰ UBC 'ਚ ਮੈਂ ਬੱਚਿਆਂ ਦੀ ਟ੍ਰੇਨਿੰਗ ਅਤੇ ਚਾਈਲਡ ਸਪੈਸ਼ਲਿਸਟ ਅਤੇ ਨਿਓਨੈਟੋਲੋਜੀ ਦੀ ਟ੍ਰੇਨਿੰਗ ਕੀਤੀ, ਸਬ ਸਪੈਸ਼ਲਿਟੀ ਦੀ।
ਅੱਛਾ ਜੀ। ਅੱਛਾ ਜੀ।
ਅਤੇ ਇੱਥੇ ਜਦੋਂ ਤੇ 4 ਸਾਲ ਦਾ ਜਿਹੜੀ ਟ੍ਰੇਨਿੰਗ ਹੁੰਦੀ, ਉਹਦੇ ਬਾਅਦ ਮੈਂ 2 ਸਾਲ ਕੀਤੇ ਸੀ ਨਿਓਨੈਟੋਲੋਜੀ ਦੇ।
ਅੱਛਾ ਜੀ।
ਜਿਹੜੇ ਪੀਡੀਆਟ੍ਰਿਕ ਦੇ ਕੋਰਸ 4 ਸਾਲ ਹੁੰਦੇ, ਉਹਦੇ 3 ਸਾਲ 'ਚ ਤੁਹਾਨੂੰ ਪੂਰਾ ਉਹ ਸਿਖਾ ਦਿੰਦੇ, ਬਟ ਜਿਹੜਾ ਚੌਥਾ ਸਾਲ ਹੁੰਦਾ ਤੁਹਾਡੇ ਕੋਲ ਹੁੰਦਾ ਵੀ ਤੁਸੀਂ ਕਿੱਦਾਂ ਆਪਣੇ ਸਕਿੱਲਸ ਡਿਵੈਲਪ ਕਰਨੇ ਬੋਲਣ ਦੇ। ਔਰ ਜਦੋਂ ਵੀ ਮੇਰਾ ਟੀਚਰ ਹੁੰਦਾ ਸੀ ਡਾਕਟਰ ਡੇਵਿਡ ਸ਼ਾਈਫਲੀ, ਵੀ ਕਿਸੇ ਨੂੰ ਵੀ ਤੁਸੀਂ ਸਮਝਾਉਣਾ ਤਾਂ ਭਾਵੇਂ ਉਹ PhD ਆ, ਤੁਸੀਂ ਗ੍ਰੇਡ 2 ਦੇ ਲੈਵਲ ਦੀ ਹੀ ਗੱਲ ਕਰਨੀ, ਉਹਨੂੰ ਸਿੰਪਲੀਫਾਈ ਕਰਕੇ ਕਰਨਾ ਵੀ ਅਗਲੀ ਝੋਲੀ, ਕਿਉਂਕਿ ਕਹਿੰਦਾ ਵੀ ਸੁਣਨ ਵਾਲੇ ਜਿਹੜੇ ਹੈਗੇ ਸਾਰੇ PhD ਨਹੀਂ ਹੈਗੇ, ਆਵਾਮ ਹੈਗਾ।
ਅੱਛਾ ਜੀ। ਅੱਛਾ ਜੀ। ਹੂੰ।
ਸੋ ਆਵਾਮ ਨੂੰ ਇਹ ਉਹਨਾਂ ਦੀ ਭਾਸ਼ਾ 'ਚ, ਉਹਨਾਂ ਦੀ ਸਰਲਤਾ 'ਚ, ਗ੍ਰੇਡ 2 ਲੈਵਲ 'ਚ ਸਮਝਾਉਣਾ, ਇਹ ਡਾਕਟਰ ਡੇਵਿਡ ਸ਼ੈਫਲੀ ਨੇ ਮੈਨੂੰ ਕਿਹਾ ਸੀ।
ਵਾਹ।
ਦੂਜਾ ਉਹਨੇ ਇਹ ਦੱਸਿਆ ਵੀ ਲੋਕਾਂ ਨੂੰ ਮੈਡੀਕਲ ਟਰਮੀਨੋਲੋਜੀ ਨਹੀਂ ਆਉਂਦੀ ਤੇ ਨਾ ਇਸਤੇਮਾਲ ਕਰੋ, ਉਹਨਾਂ ਦੀ ਟਰਮੀਨੋਲੋਜੀ ਇਸਤੇਮਾਲ ਕਰੋ ਜਿਹ 'ਚ ਉਹਨਾਂ ਨੂੰ ਗੱਲ ਸਮਝ ਆਵੇ, ਹੈ ਨਾ।
ਅੱਛਾ ਜੀ। ਹੂੰ।
ਜਿੱਦਾਂ ਹੁਣ ਆਪਾਂ ਮੀਜ਼ਲਸ ਮੀਜ਼ਲ ਕਹੀ ਜਾਏ, ਹੈ ਨਾ, ਨਾ ਉਹਦਾ ਹੈਗਾ ਖਸਰਾ, ਤੇ ਮੀਜ਼ਲਸ ਦਾ ਕਿਸੇ ਨੂੰ ਪਤਾ ਨਹੀਂ ਲੱਗਣਾ, ਹੈ ਨਾ, ਖਸਰਾ ਸਾਰਿਆਂ ਨੂੰ ਸਮਝ ਜਾਣਾ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂ। ਜੀ ਜੀ ਜੀ
ਜਿੱਦਾਂ ਹੁਣ ਆਪਾਂ ਕਹੀ ਜਾਈਏ ਵੀ ਤੂੰ ਮਤਲਬ ਵੀ ਇਨਫਲੂਐਂਜ਼ਾ ਇਨਫਲੂਐਂਜ਼ਾ ਫਲੂ ਕਹਿ ਦਈਏ, ਸਾਰਿਆਂ ਨੂੰ ਪਤਾ ਲੱਗ ਜਾਣਾ। ਸੋ ਜਿਹੜੀ ਭਾਸ਼ਾ ਚੱਲਦੀ ਪ੍ਰਚਲਿਤ।
ਜੀ।
ਹੁਣ ਮੇਰਾ ਇੱਕ ਫਾਇਦਾ ਹੋ ਗਿਆ ਬੰਬੇ 'ਚ ਜਸਕਰਨ ਜੀ, ਮਰਾਠੀ ਮੈਨੂੰ ਫਲੂਐਂਟ ਆਉਂਦੀ ਹੈ, ਗੁਜਰਾਤੀ ਮੈਨੂੰ ਫਲੂਐਂਟ ਆਉਂਦੀ ਆ, ਸਾਡੇ ਨੇਬਰ ਤਮਿਲ ਸੀ, ਉਹ ਵੀ ਮੈਂ ਸਮਝ ਲੈਂਦਾ, ਬੋਲ ਲੈਂਦਾ।
ਹਾਂ।
ਦਾਦਾ ਜੀ ਉਰਦੂ 'ਚ ਅਖਬਾਰ ਪੜ੍ਹਦੇ ਹੁੰਦੇ ਸੀ, ਅਸੀਂ ਥੱਲੇ ਭੁੰਜੇ ਬਹਿੰਦੇ ਹੁੰਦੇ ਸੀ ਉਦੋਂ ਜਦੋਂ ਪੜ੍ਹਦੇ ਸੀ, ਪਾਠ ਵੀ ਕਰਦੇ ਹੁੰਦੇ ਸੀ ਉਦੋਂ ਵੀ ਥੱਲੇ ਭੁੰਜੇ ਬਹਿੰਦੇ ਹੁੰਦੇ ਸੀ, ਤੇ ਮੈਨੂੰ ਉਰਦੂ ਵੀ ਆ ਗਈ। ਪੰਜਾਬੀ ਘਰ 'ਚ ਬੋਲਣੀ ਲਿਖਣੀ ਆਉਂਦੀ ਸੀ ਬਟ ਮੈਂ ਜਦੋਂ ਸਰੀ ਆਇਆ ਉਦੋਂ ਗੁਰਮੁਖੀ ਲਿਖਣੀ ਔਰ ਪੜ੍ਹਨੀ ਮੈਂ ਇੱਥੇ ਸਿੱਖੀ, ਕਿਉਂਕਿ ਮੈਨੂੰ ਲੋੜ ਨਹੀਂ ਸੀ ਨਾ ਉੱਥੇ, ਇੰਗਲਿਸ਼ ਮੀਡੀਅਮ ਸਕੂਲ 'ਚ ਸੀ।
ਅੱਛਾ ਜੀ। ਹੂੰ
ਸੋ ਇਸ ਲਈ 7-8 ਭਾਸ਼ਾਵਾਂ ਮੇਰੀ ਝੋਲੀ 'ਚ ਪੈ ਗਈਆਂ। ਹੁਣ ਮੈਂ ਦੇਖਦਾ ਵੀ ਮੈਨੂੰ ਉਹ ਭਾਸ਼ਾਵਾਂ ਮੈਨੂੰ ਬਹੁਤ ਹੈਲਪ ਕਰਦੀਆਂ ਉਹਨਾਂ ਦੇ ਲੈਂਗੁਏਜ 'ਚ ਕਮਿਊਨੀਕੇਟ ਕਰਨ ਵਾਸਤੇ, ਔਰ ਉਹ ਐਪਰੀਸ਼ੀਏਟ ਵੀ ਕਰਦੇ। ਹੁਣ ਗੁਜਰਾਤੀ ਕੋਈ ਹੁੰਦਾ ਤਾਂ ਮੈਂ ਗੁਜਰਾਤੀ તમે કેમ છો, શું કરો, તમારા પાસે, ਜਾਂ ਮਰਾਠੀ 'ਚ ਉਹਦਾ ਕਸਾ ਹੈ तुम्ही, ਬਰਾ ਹੈ ਕਾ।
ਹੂੰ
ਜਦੋਂ ਵੱਖ-ਵੱਖ ਭਾਸ਼ਾ 'ਚ ਤੁਸੀਂ ਕਰਦੇ ਹੋ ਤਾਂ ਫਿਰ ਉਹ ਅਗਲਾ ਬੰਦਾ ਜਿਹੜਾ ਹੈਗਾ ਤੁਹਾਨੂੰ ਆਪਣਾ ਪਰਿਵਾਰ ਵਾਂਗਰ ਹੀ ਸਮਝਦਾ। ਔਰ ਐਕਚੁਅਲ ਡਾਕਟਰ ਦਾ ਇਹੀ ਹੁੰਦਾ ਵੀ ਤੁਹਾਨੂੰ ਉਸ ਫੈਮਿਲੀ ਨੂੰ ਰਿਲੈਕਸ ਕਰਕੇ ਭੇਜਣਾ ਜਿਹੜੇ ਤੁਹਾਡੇ ਕੋਲ ਆਏ ਆ। ਠੀਕ ਹੈ, ਮੈਡੀਸਿਨ ਤੇ ਤੁਸੀਂ ਕਰਨੀ ਕਰਨੀ, ਬਟ ਓਵਰਆਲ ਜਿਹੜਾ ਫੈਮਿਲੀ ਸੈਂਟਰਡ ਕੇਅਰ ਹੈ ਤਾਂ ਹੀ ਹੋਊਗਾ ਅਗਰ ਆਪਾਂ ਕਮਿਊਨੀਕੇਟ ਕਰ ਪਾਵਾਂਗੇ।
ਜੀ ਜੀ ਡਾਕਟਰ ਸਾਹਿਬ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮੈਡਲ ਇੱਕ ਵਾਰੀ ਜ਼ਰੂਰ ਦਿਖਾਓ ਤੇ ਜਿਹੜਾ ਇਹ ਸਨਮਾਨ ਪੱਤਰ ਆ, ਇਹਦੇ ਵਿੱਚ ਕੀ ਲਿਖਿਆ?
ਜੀ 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 ਪਹਿਲਾਂ ਤਾਂ ਮੈਡਲ ਉਹਨਾਂ ਨੇ ਕੱਲ੍ਹ ਟੰਗ ਕੇ ਦਿੱਤਾ ਸੀ, ਫਿਰ ਉਹਨਾਂ ਨੇ ਦਿੱਤਾ, ਇਹ ਸਿਲਵਰ ਦਾ ਮੈਡਲ ਆ। ਬਟ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਉੱਤੇ ਜਿਹੜੀ ਫੀਤੀਆਂ ਜਿਹੜੀਆਂ ਹੈਗੀਆਂ ਉਹ ਆਰਮੀ ਵਰਗੀਆਂ ਹੀ ਲਗਭਗ ਹੈਗੀਆਂ।
ਅੱਛਾ ਜੀ। ਜੀ ਜੀ।
ਔਰ ਇਹਦੇ ਵਿੱਚ ਕਿੰਗ ਚਾਰਲਸ ਦਾ ਪਿਕਚਰ ਹੈਗੀ ਆ ਉੱਤੇ, ਪਿਛਲੇ ਪਾਸੇ ਕੈਨੇਡਾ ਲਿਖਿਆ ਹੋਇਆ।
ਅੱਛਾ ਜੀ।
ਔਰ ਜਿਹੜਾ ਹੈਗਾ ਇਹ ਪੱਤਰ, ਇਹ ਮੈਂ ਅਜੇ ਫਰੇਮ ਕਰਨਾ, ਫਰੇਮ ਅਸੀਂ ਲੱਭ ਰਹੇ, ਮਾਲਕਿਨ ਅੱਜ ਗਈ ਹੋਈ ਹੈ, ਬਟ ਤੁਸੀਂ ਆ ਗਏ ਸੋ ਮੈਂ ਇਸ ਲਈ ਉੱਦਾਂ ਹੀ ਲੈ ਕੇ ਆਇਆ।
ਜੀ।
ਇਹਦੇ ਵਿੱਚ ਲਿਖਿਆ ਹੋਇਆ ਵੀ ਅਸੀਂ ਤੁਹਾਡਾ ਸਨਮਾਨ ਕਰਦੇ, ਕਿੰਗਸ ਚਾਰਲਸ ਵੱਲੋਂ ਹੈ, ਰਾਜੇ ਵੱਲੋਂ, ਇੰਗਲੈਂਡ ਤੋਂ, ਹੈ ਨਾ।
ਇਹ ਇੱਥੇ ਉੱਥੋਂ ਇੰਗਲੈਂਡ ਤੋਂ ਆਉਂਦੇ ਨੇ? ਵਾਹ।
ਸੋ ਇਹ ਜਿਹੜੀਆਂ ਮਤਲਬ ਪ੍ਰਾਪਤੀਆਂ ਜਿਹੜੀਆਂ ਹੈਗੀਆਂ ਆਪਣੇ ਕਾਫੀ ਹੋਰ, ਜਿੱਦਾਂ ਸੈਨੇਟਰ ਬਲਤੇਜ ਢਿੱਲੋਂ, ਉਹਨਾਂ ਨੂੰ ਵੀ ਮਿਲਿਆ।
ਜੀ ਜੀ ਜੀ।
ਉਹ ਲੇਟ ਹੋ ਗਏ ਸੀ ਕੱਲ੍ਹ, ਸ਼ਾਇਦ ਅਸੀਂ ਤਾਂ ਨਹੀਂ ਦੇਖ ਸਕੇ, ਬਟ ਉਹਨਾਂ ਨੇ ਜਿਹੜੀ ਪਿਕਚਰਾਂ ਪਾਈਆਂ ਸੀ ਉਹੀ ਏਰੀਆ ਦੀ ਸੀ ਜਿੱਥੇ ਸਾਨੂੰ ਅਵਾਰਡ ਮਿਲਿਆ।
ਜੀ
ਸ਼ਾਇਦ ਉਹਨਾਂ ਦੀ ਫੇਰੀ ਲੇਟ ਹੋ ਗਈ ਜਾਂ ਕੁਛ ਹੋਰ ਮਸਰੂਫ ਹੋਣਗੇ ਕੰਮਾਂ 'ਚ।
ਜੀ ਜੀ ਜੀ।
ਸੋ ਇਹ ਸਿੱਖ ਕੌਮ ਵਾਸਤੇ ਵੱਡੀਆਂ ਗੱਲਾਂ ਹੈਗੀਆਂ, ਕਿਉਂਕਿ ਇਸ ਕੰਟਰੀ 'ਚ ਸਾਡੇ ਲਈ ਸਾਡੇ ਕਕਾਰ ਦੀ ਸਾਂਭ ਹੈਗੀ ਆ, ਸਾਡਾ ਰਿਲੀਜਨ ਆਫ ਜਿਹੜਾ ਐਕਸਪ੍ਰੈਸ਼ਨ ਆਫ ਰਿਲੀਜਨ ਹੈਗਾ, ਸਾਡੀ ਬੋਲੀ ਦੀ ਸੰਭਾਲ ਹੈਗੀ, ਕਿਉਂਕਿ ਕੈਨੇਡਾ ਇੱਕ ਮਲਟੀਕਲਚਰਲ ਕੰਟਰੀ ਹੈਗਾ ਜਿਹਦੇ ਐਥਨਿਕ ਡਾਈਵਰਸਿਟੀ ਹੈਗੀ ਹੈ।
ਜੀ।
ਔਰ ਇਸ ਲਈ ਸਾਨੂੰ ਇਸ ਕੰਟਰੀ 'ਚ ਟਰਬਲਸ ਨਹੀਂ ਆਉਂਦੀਆਂ ਅਗਰ ਆਪਾਂ ਜੋ ਵੀ ਗੱਲ ਕਰਨੀ ਹੈ ਇਮਾਨਦਾਰੀ ਦੇ ਨਾਲ, ਭਲੇ ਮਾਨਸੀ ਦੇ ਨਾਲ ਕਰੀਏ ਤਾਂ ਉਹ ਕਬੂਲ ਹੁੰਦੀ ਹੈ।
ਡਾਕਟਰ ਸਾਹਿਬ, ਤੁਸੀਂ ਕਾਫੀ ਇਨਵੋਲਵ ਰਹੇ ਹੋ ਕਮਿਊਨਿਟੀ ਦੇ ਵਿੱਚ, ਅਕਸਰ ਜਿਹੜੀਆਂ ਦਾਰਸ਼ਨਿਕ ਗੱਲਾਂ ਵੀ ਕਰਦੇ ਹੋ ਤੁਸੀਂ ਗੁਰਮਤਿ ਦੇ ਉੱਤੇ। ਬਹੁਤ ਵਾਰੀ ਸਾਡੇ ਦਰਸ਼ਕ, ਕਈ ਵਾਰੀ ਸਾਡੇ ਦਰਸ਼ਕ ਇਹ ਕਹਿੰਦੇ ਕਿ ਸਾਨੂੰ ਇਹ ਡਾਕਟਰ ਇਸ ਕਰਕੇ ਇਹਨਾਂ ਦੀ ਗੱਲ ਜ਼ਿਆਦਾ ਚੰਗੀ ਲੱਗਦੀ ਹੈ ਕਿ ਗੁਰਬਾਣੀ ਦੇ ਨਾਲ ਜੋੜ ਕੇ ਹਰ ਗੱਲ ਸਾਨੂੰ ਦੱਸਦੇ ਆ ਜਾਂ ਉਸ ਨਜ਼ਰੀਏ ਤੋਂ ਸਾਨੂੰ ਗੱਲ ਦੱਸਦੇ ਆ।
ਜੀ
ਤੁਸੀਂ ਹੁਣ ਜੀਵਨ ਨੂੰ, ਤੁਹਾਡਾ ਜੀਵਨ ਦੇ ਪ੍ਰਤੀ ਕੀ ਨਜ਼ਰੀਆ ਜੇ ਦੇਖਿਆ ਜਾਵੇ? ਤੁਹਾਡੇ ਨਿਆਣੇ ਸੈੱਟ ਨੇ, ਸਾਰੇ ਚੰਗੇ ਨੇ, ਪੈਸਾ ਧੇਲਾ ਤੁਹਾਡੇ ਕੋਲ ਸੋਹਣਾ ਆ, ਤੇ ਇਹ ਸੰਤੁਸ਼ਟੀ ਬੰਦੇ ਨੂੰ ਕਿਤੇ ਜਾ ਕੇ ਆ ਜਾਂਦੀ ਹੈ ਪੈਸੇ ਵਾਲੇ ਪਾਸਿਓਂ, ਜਾਂ ਉਹਦਾ ਮਕਸਦ ਕੀ ਰਹਿ ਜਾਂਦਾ ਫਿਰ ਉਹਦੇ ਤੋਂ ਬਾਅਦ?
ਜੀ ਜੀ
ਪਰ ਤੁਸੀਂ ਇਹ ਜਿਹੜੇ ਬਹੁਤ ਸਾਰੇ ਸਟਰਗਲ ਕਰ ਰਹੇ ਆ ਲੋਕ, ਜਾਂ ਜਿਨ੍ਹਾਂ ਨੂੰ ਲੱਗਦਾ ਵੀ ਜੇ ਕਿਤੇ ਇੰਨਾ ਕੁ ਪੈਸਾ ਸਾਡੇ ਕੋਲ ਹੋਵੇ ਤਾਂ ਪਤਾ ਨਹੀਂ ਕੀ ਹੋ ਜਾਵੇ, ਤੁਸੀਂ ਕਿੱਦਾਂ ਇਸ ਅਵਸਥਾ 'ਚ ਲੱਗਦਾ ਜੀ ਤੁਹਾਨੂੰ?
ਹਾਂਜੀ ਜੀ ਜੀ ਹਾਂਜੀ। ਦੇਖੋ, ਜਿਹੜੇ ਨਾ ਪਹਿਲੀ ਗੱਲ ਤਾਂ ਜਿਹੜਾ ਮਨੁੱਖੀ ਮਨੋਰਥ ਹੈਗਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਗੁਰ ਸੇਵਾ ਔਰ ਭਗਤ ਕਮਾਈ, ਤਬੇ ਮਾਨਸ ਦੇਹੀ ਪਾਈ। ਇਹ ਮਨੁੱਖੀ ਦੇਹੀ ਬਹੁਤ ਬਿਖਮ ਮਿਲਦੀ ਆ, ਇਹਨੂੰ ਬ੍ਰਹਮਾ ਵਿਸ਼ਨੂੰ ਔਰ ਮਹੇਸ਼ ਵੀ ਪੂਜ ਰਹੇ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ।
ਹੂੰ
ਕਿਉਂਕਿ ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਉਹਨਾਂ ਨੂੰ ਵੀ ਕਾਲ ਗ੍ਰਸਦਾ। ਸੋ ਅਗਰ ਜੀਵਨ ਮੁਕਤੀ ਦੀ ਇੱਕ ਸ਼ੈਲੀ ਹੈਗੀ ਤੇ ਹਿਊਮਨ ਫਾਰਮ ਹੈਗਾ, ਮਨੁੱਖੀ ਦੇਹੀ ਹੈਗੀ।
ਹੂੰ
ਦੂਜਾ ਹੈਗਾ ਵੀ ਤੁਹਾਨੂੰ ਆਪਣਾ ਪਰਿਵਾਰ ਤਾਂ ਪਾਲਣਾ, ਹੁਣ ਮੈਂ ਤੁਹਾਨੂੰ ਇੱਕ ਐਨਾਲੋਗ ਦਿੰਦਾ ਵੀ ਇਹ ਲਾਈਟ ਆ, ਤੁਸੀਂ ਲਾਈਟ ਵੱਲ ਤੁਰੇ ਜਾ ਰਹੇ ਹੋ ਤੇ ਪਰਛਾਵਾਂ ਤੁਹਾਡਾ ਪਿੱਛੇ ਆ।
ਬਿਲਕੁਲ।
ਆਹ ਲਾਈਟ ਹੈ, ਤੁਸੀਂ ਲਾਈਟ ਦੇ ਵਿਪਰੀਤ ਤੁਰ ਗਏ ਤੇ ਪਰਛਾਵਾਂ ਅੱਗੇ ਆ। ਉਹ ਪਰਛਾਵਾਂ ਤੁਸੀਂ ਕੈਚ ਨਹੀਂ ਕਰ ਸਕੋਗੇ। ਅਗਰ ਤੁਸੀਂ ਸਹੀ ਦਿਸ਼ਾ 'ਚ ਜਾ ਰਹੇ ਹੋ, ਸਕਸੈਸ, ਮਨੀ, ਸ਼ੋਹਰਤ, ਇੱਜ਼ਤ ਤੁਹਾਡੇ ਪਿੱਛੇ ਪਿੱਛੇ ਲੱਗੀਆਂ ਰਹਿਣਗੀਆਂ।
ਵਾਹ।
ਨੌ ਰਿੱਧੀਆਂ 18 ਸਿੱਧੀਆਂ, ਤਿਨ ਕੇ ਪਾਛੇ ਲੱਗ ਚਲੀ, ਜੋ ਹਰ ਹਿਰਦੇ ਨਾਮ ਧਿਆਵੇ। ਨਾਮ ਦੇ ਨਾਲ ਜੁੜਨਾ ਤੁਹਾਨੂੰ ਹੈ ਨਾ, ਕਿਉਂਕਿ ਨਾਮ ਕੇ ਤਾਰੇ ਸਗਲੇ ਜੰਤ, ਨਾਮ ਕੇ ਤਾਰੇ ਖੰਡ ਬ੍ਰਹਮੰਡ, ਸਾਰੀ ਉਤਪਤੀ ਨਾਮ ਤੋਂ ਹੁੰਦੀ ਹੈ। ਔਰ ਉਹ ਤੁਹਾਡੇ ਜ਼ਰਰੇ ਜ਼ਰਰੇ ਦੇ ਵਿੱਚ ਉਹ ਰਹਿ ਰਿਹਾ। 50 ਟ੍ਰਿਲੀਅਨ ਸੈੱਲ 'ਚ ਪਰਮੇਸ਼ਵਰ ਦਾ ਹੀ ਨਾਂ ਜਿਹੜਾ ਹੈਗਾ ਉਹ ਹੈਗਾ, ਤਾਂ ਉਹ ਤੁਹਾਡੇ ਅੰਦਰ ਹੈ, ਉਹਨੂੰ ਅੰਦਰ ਹੀ ਕਨੈਕਟ ਕਰਨਾ, ਗਠ ਹੀ ਖੋਜੋ ਭਾਈ, ਹੈ ਨਾ। ਜਿੱਦਾਂ ਹੁਣ ਜਿਹੜੇ ਭਗਤਾਂ ਬਾਣੀ 'ਚ ਹੁੰਦਾ ਵੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਜਾਣੇ।
ਜੀ।
ਜਿਹੜਾ ਪੂਰਾ ਬ੍ਰਹਮੰਡ 'ਚ ਤੁਹਾਡੇ ਪਿੰਡ 'ਚ ਹੈਗਾ। ਹੁਣ ਸਾਡੇ ਜਿਹੜੇ ਬ੍ਰੇਨ ਦੇ ਨਿਊਰੋਨ, ਮੇਰੇ ਲਈ ਈਜ਼ੀ ਇਸ ਲਈ ਹੋ ਜਾਂਦਾ ਕਿਉਂਕਿ ਮੈਂ ਸਾਰੀ ਹਿਊਮਨ ਮੈਡੀਸਿਨ ਸਿੱਖੀ ਹੈ ਅਤੇ ਨਾਲ ਗੁਰਬਾਣੀ ਦੀ ਵੀ ਮੇਰੇ ਛੋਟੇਪਨ ਤੋਂ ਮੇਰੀ ਰੁਚੀ ਸੀ ਉੱਥੇ, ਦਾਦੀ ਵੱਲੋਂ, ਮਾਂ ਵੱਲੋਂ, ਹੋਰ।
ਜੀ।
ਅਤੇ ਜਦੋਂ ਮੈਂ ਦੇਖਦਾ ਵੀ ਸਾਡੇ ਮਿਲਕੀ ਵੇ 'ਚ ਜਿਹੜਾ ਸਾਡਾ ਹੈਗਾ ਗੈਲੈਕਸੀ, ਉਹਦੇ 'ਚ ਉਹ ਕਹਿੰਦੇ ਆ ਵੀ ਕਰੀਬਨ ਕਰੀਬਨ 200 ਬਿਲੀਅਨ ਤਾਰੇ ਹੈਗੇ, ਉਹ 'ਚੋਂ ਸੂਰਜ ਇੱਕ ਹੈਗਾ ਜਿਹੜਾ ਸਾਡੇ ਨਿਕਟ ਹੈਗਾ।
ਗਲੈਕਸੀ।
ਸਾਡੇ ਬ੍ਰੇਨ 'ਚ ਵੀ 200 ਬਿਲੀਅਨ ਤੋਂ ਜ਼ਿਆਦਾ ਨਿਊਰੋਨਸ ਹੈਗੇ, ਉਹੀ ਚੀਜ਼ ਤੇ ਅੰਦਰ ਐਗਜ਼ਿਸਟ ਕਰਦੀ ਹੈ, ਲੇਕਿਨ ਉਹਨੂੰ ਖੋਜਣਾ ਪੈਂਦਾ।
ਹੂੰ।
ਦੂਜੀ ਗੱਲ ਇਹ ਹੈਗੀ ਆ ਵੀ ਤੁਸੀਂ ਕਿਰਤ ਕਰੋ ਇਮਾਨਦਾਰੀ ਦਾ, ਪਰਮੇਸ਼ਵਰ ਦੀ ਆਰਾਧਨਾ 'ਚ ਰਹੋ, ਨਾਮ ਸਿਮਰਨ ਦੇ ਨਾਲ ਜੁੜੋ ਔਰ ਵੰਡ ਛਕੋ। ਵੰਡ ਛਕਣਾ ਸਭ ਤੋਂ ਵੱਡੀ ਗੱਲ ਹੈ।
ਹੂੰ।
ਪ੍ਰੋਸਪਰਿਟੀ ਕੌਨਸ਼ੀਅਸਨੈਸ ਜਿਹੜਾ ਹੈਗਾ ਵੰਡ ਛਕਣ ਦੇ ਨਾਲ ਹੈਗਾ। ਅਗਰ ਤੁਸੀਂ ਪੈਸੇ ਕਮਾਉਣੇ ਆ ਤਾਂ ਉਹ ਜੈਫ ਬੇਜੋਸ ਕੋਲ ਚਲੇ ਜਾਓ ਜਾਂ ਜਿਹੜਾ ਹੈਗਾ ਟੈਸਲਾ ਦਾ ਓਨਰ ਹੈਗਾ ਉਹ ਐਲਨ ਮਸਕ ਜਾਂ ਬਿਲ ਗੇਟਸ ਕੋਲ ਚਲੇ ਜਾਓ, ਹੈ ਨਾ।
ਐਲਨ ਮਸਕ।
ਉਹ ਕਹਿੰਦਾ ਵੀ ਡਾਲਰ ਅੰਦਰ ਆਈ ਜਾਣ। ਅਗਰ ਤੁਸੀਂ ਸਕਸੈਸਫੁਲ ਹੋਣਾ ਤਾਂ ਤੁਹਾਨੂੰ ਦੇਣਾ ਪਊਗਾ, ਤੁਹਾਨੂੰ ਠੀਕ ਹੈ ਦਾਨ ਪੁੰਨ ਕਰਨਾ ਪਊਗਾ, ਲੇਕਿਨ ਤੁਹਾਨੂੰ ਤੁਹਾਡੀ ਨੌਲੇਜ, ਫਿਜ਼ੀਕਲ ਪ੍ਰੈਜ਼ੈਂਸ, ਜਿਹੜਾ ਨਾ ਸਰੀਰ ਹੈਗਾ ਉਹਦਾ ਜਿਹੜਾ ਬ੍ਰੇਨ ਹੈਗਾ ਉਹ ਹੈਗਾ ਬ੍ਰਾਹਮਣ, ਜਿਹੜੇ ਉਹਦੇ ਹੱਥ ਪੈਰ ਹੈਗੇ ਆ ਉਹ ਹੈਗੇ ਕਸ਼ੱਤਰੀਆ ਵੀ ਡਿਫੈਂਸ ਵਾਸਤੇ, ਅਤੇ ਜਿਹੜਾ ਉਹਦਾ ਪੇਟ ਹੈਗਾ ਉਹ ਹੈਗਾ ਵੈਸ, ਮਤਲਬ ਜਿਹ 'ਚ ਸਾਰਾ ਕੁਛ ਡਾਈਜੈਸਟ ਹੋਣਾ।
ਹੂੰ।
ਜਿਹੜੇ ਉਹਦੇ ਪੈਰ ਹੈਗੇ ਆ ਉਹ ਤੁਸੀਂ ਸ਼ੂਦਰ। ਮੈਂ ਜਾਤ ਪਾਤ 'ਚ ਨਹੀਂ ਕਹਿਣਾ ਚਾਹੁੰਦਾ, ਇੱਕ ਐਨਾਲੋਗ ਦੇਣਾ ਚਾਹੁੰਦਾ।
ਜੀ।
ਲੇਕਿਨ ਅਗਰ ਤੁਹਾਡੇ ਹੱਥ ਜਾਂ ਪੈਰ ਨੂੰ ਸੱਟ ਲੱਗਦੀ ਹੈ ਤੇ ਅੱਖਾਂ ਤੋਂ ਹੰਝੂ ਤਾਂ ਹੁੰਦੇ ਹੀ ਆ। ਸੋ ਇਹ ਕੰਬੀਨੇਸ਼ਨ ਹੈਗਾ ਵੀ ਸਾਡੇ ਬਾਡੀ 'ਚ ਸਾਰੀਆਂ ਜਾਤਾਂ ਵਰਨਾਂ ਹੈਗੀਆਂ, ਅਸੀਂ ਉਹਨਾਂ ਦੇ ਨਾਲ ਕੰਮ ਲੈਣਾ ਔਰ ਜਿੰਨਾ ਤੁਸੀਂ ਸੇਵਾ ਕਰੋਗੇ ਓਨਾ ਮੇਵਾ ਮਿਲੇਗਾ।
ਹੂੰ। ਜੀ।
ਪੰਛੀ ਦੇ ਨਾ ਦੋ ਖੰਭ ਹੁੰਦੇ ਆ, ਹੁਣ ਸਮਝੋ ਇੱਕ ਈਗਲ ਹੈਗਾ, ਬਾਜ ਹੈਗਾ, ਉਹਦੇ ਖੰਭ ਟੁੱਟਾ, ਦੂਜਾ ਖੰਭ ਮਜ਼ਬੂਤ, ਉਹ ਉੱਡ ਹੀ ਨਹੀਂ ਸਕਦਾ। ਇੱਕ ਚਿੜੀ ਹੈ, ਦੋ ਨਿੱਕੇ ਨਿੱਕੇ ਖੰਭ ਉੱਡ ਲਊ।
ਹੂੰ
ਸੇਵਾ ਤੇ ਸਿਮਰਨ, ਇਹ ਦੋ ਖੰਭ ਹੈ ਜਿੰਨੇ ਤੁਹਾਨੂੰ ਉਡਾਰੀ ਦੇਣੀ ਹੈ। ਔਰ ਜਿਉਂ-ਜਿਉਂ ਤੁਸੀਂ ਚੱਲਦੇ ਜਾਓਗੇ, ਸੇਵਾ ਵਧਾਓਗੇ, ਤੁਹਾਡੇ ਖੰਭ ਵਧੀ ਜਾਣੇ ਆ, ਸਿਮਰਨ ਵਧਾਓਗੇ, ਖੰਭ ਵਧੀ ਜਾਣੇ, ਉਡਾਰੀਆਂ ਹੋਰ ਉੱਤੇ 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 ਹੋਈ ਜਾਣੀਆਂ।
ਜੀ ਜੀ
ਦੌਲ ਧਰਮ ਦਇਆ ਕਾ ਪੂਤ, ਦਇਆ ਦੀ ਕੁੱਖ ਤੋਂ ਹੀ ਧਰਮ ਪੈਦਾ ਹੁੰਦਾ। ਜਿੱਦਾਂ ਮਨੁੱਖੀ ਸਰੀਰ ਮਾਂ ਦੀ ਕੁੱਖ ਤੋਂ ਹੁੰਦਾ, ਭਾਵੇਂ ਨੈਚੁਰਲ ਹੋਏ ਭਾਵੇਂ ਟੈਸਟ ਟਿਊਬ ਹੋਵੇ, ਫਿਰ ਉਹਨੂੰ ਮਾਂ ਦੀ ਕੁੱਖ 'ਚ ਜਾਣਾ ਪੈਣਾ, ਜਾਂ ਸਰੋਗੇਟ ਹੋਵੇ, ਤੁਸੀਂ ਕਿਰਾਏ 'ਚ ਲੈ ਲਓ ਕੁੱਖ, ਲੇਕਿਨ ਕੁੱਖ 'ਚ ਜਾਣਾ ਹੀ ਪਊਗਾ। ਕੁੱਖ ਤੋਂ ਬਗੈਰ ਜਨਮ ਨਹੀਂ ਤੇ ਦਇਆ ਤੋਂ ਬਗੈਰ ਧਰਮ ਨਹੀਂ। ਲੇਕਿਨ ਮਾਂ ਜਿਹੜੀ ਹੈਗੀ ਇਕੱਲਾ ਪ੍ਰੋਡਿਊਸ ਨਹੀਂ ਕਰ ਸਕਦੀ, ਬਾਪ ਚਾਹੀਦਾ।
ਹੂੰ
ਸੰਤੋਖ ਬਾਪ ਹੈ, ਸੰਤੋਖ ਥਾਪ ਰੱਖਿਆ ਜਨ ਸੂਤ। ਹੁਣ ਦੋ ਚੀਜ਼ਾਂ ਇਹਦੇ ਵਿੱਚ ਹੁੰਦੀਆਂ ਵੀ ਸਬਰ ਤੇ ਸੰਤੋਖ।
ਜੀ
ਸਬਰ ਹੁੰਦਾ ਵੀ ਤੁਸੀਂ 100% ਤੁਸੀਂ ਕਹਿੰਦੇ ਵੀ ਠੀਕ ਆ। ਸੰਤੋਖ ਹੁੰਦਾ ਵੀ ਤੁਹਾਡੀ ਕੋਈ ਸੀਮਾ ਨਹੀਂ ਹੈ, 100% ਤੋਂ ਵੀ ਉੱਤੇ ਚਲੇ ਗਏ, ਵੀ ਤੁਹਾਨੂੰ ਉਹਦੀ ਮਨ 'ਚ ਉਹਦੀ ਇੱਛਾ ਵੀ ਨਹੀਂ ਹੈਗੀ।
ਜੀ।
ਸੋ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨਪ੍ਰੀਤ ਚਰਨ ਕਮਲਾਰੇ। ਇੱਕ ਡਿਜ਼ਾਇਰ ਮੁਕਤੀ ਦੀ ਆ, ਉਹ ਵੀ ਡਿਜ਼ਾਇਰ ਆ, ਉਹ ਵੀ ਮੇਰੀ ਮੰਗ ਆ, ਉਹ ਵੀ ਨਹੀਂ ਚਾਹੀਦੀ। ਬਾਬਾ ਕਹਿੰਦਾ ਵੀ ਤੂੰ ਪ੍ਰੇਮ ਦੀ ਲੀਲਾ ਚ ਰਹੇ।
ਹੂੰ
ਤਾਂ ਹੀ ਪਹਿਲਾ ਨਾਨਕ ਕੀ ਕਹਿੰਦਾ, ਜੇ ਤੂੰ ਪ੍ਰੇਮ ਖੇਲਨ ਕੇ ਚਾਹੋ ਸਿਰ ਧਰ ਤਲੀ ਗਲੀ ਮੇਰੇ। ਦਸਵਾਂ ਨਾਨਕ ਕੀ ਕਹਿੰਦਾ ਵੀ ਸੀਸ ਤਲੀ ਤੇ ਲੈ ਕੇ ਆ 1699 ਚ। ਹੁਣ ਅਗਲੇ ਮਹੀਨੇ ਆਪਾਂ 326ਵਾਂ ਖਾਲਸਾ ਸਿਰਜਣਾ ਦਿਨ ਕਰਨਾ।
ਜੀ ਜੀ
ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨੇ ਹੀ ਪਰਮੇਸ਼ਵਰ ਦੇ ਨਾਲ ਮਿਲਣਾ ਜਿਹਨੇ ਪ੍ਰੇਮ ਕੀਤਾ। ਔਰ ਪ੍ਰੇਮ ਨੂੰ ਦੋ ਲਫ਼ਜ਼ਾਂ 'ਚ ਆਪਾਂ ਡਿਵਾਈਡ ਕਰੀਏ ਤੇ ਪਰੇ ਤੇ ਮੈਂ ਦੇ ਮਿਸ਼ਰਣ ਦੇ ਨਾਲ ਬਣਦਾ। ਜਿੱਥੇ ਤੁਹਾਡੀ ਹੋਂਦ ਖਤਮ ਹੋ ਗਈ, ਤੁਹਾਡੀ ਮੈਂ ਖਤਮ ਹੋ ਗਈ, ਉੱਥੇ ਤੂੰ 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 ਹੀ ਹੋ ਗਿਆ।
ਹੂੰ ਜੀ
ਤੂੰ ਤੂੰ ਕਰਤਾ ਤੂੰ ਰਹਾ ਮੁਝ ਮੈਂ ਰਹਾ ਨਾ ਹੂੰ। ਜਾਂ ਕਈ ਐਗਜ਼ਾਮਪਲ ਵੀ ਹੁੰਦੇ, ਇੱਕ ਭੇਡ ਹੈ, ਮੈਂ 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 ਕਰੀ ਜਾਂਦੀ ਹੈ, ਜਦੋਂ ਉਹਦਾ ਕਟਿੰਗ ਹੋ ਜਾਂਦੀ ਹੈ, ਜੋ ਵੀ ਉਹਦੀ ਆਂਤੜੀਆਂ ਚੋਂ ਜਿਹੜੇ ਧਾਗੇ ਬਣਦੇ ਆ, ਜੋ ਸਟਰਿੰਗ ਨੂੰ ਵਜਾਈਦਾ ਕੀ ਹੋ ਜਾਂਦਾ, ਤੂੰ ਤੂੰ ਤੂੰ।
ਹੂੰ
ਸੋ ਮੈਂ ਤਾਂ ਤੂੰ ਹੀ ਬਣਨਾ ਪੈਣਾ।
ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਮਾਂ ਕੱਢਿਆ ਔਰ ਇੱਕ ਵਾਰੀ ਫੇਰ ਤੁਹਾਨੂੰ channel punjabi ਦੇ ਸਾਰੇ ਦਰਸ਼ਕਾਂ ਵੱਲੋਂ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਖਾਸ ਕਰਕੇ ਸਾਡੇ ਯੂਥ ਬੱਚੇ, do volunteer work, ਸੇਵਾ ਕਰੋ, ਭਾਵੇਂ ਤੁਸੀਂ ਜਿੱਥੇ ਮਰਜ਼ੀ ਕੈਪੈਸਿਟੀ 'ਚ ਕਰ ਸਕਦੇ ਹੋ, don't worry. ਮੈਂ ਨਾ ਆਨੰਦ ਕੁਮਾਰ ਆਇਆ ਸੀ ਕੋਈ 7-8 ਸਾਲ ਪਹਿਲਾਂ, ਜਿਹਨੇ 30 ਬੱਚੇ IIT ਦੇ ਜਿਹੜੇ ਕੀਤੇ, ਜਿਸ 'ਚ ਸੁਪਰ 30 ਰਿਤਿਕ ਰੋਸ਼ਨ ਦੀ ਮੂਵੀ ਬਣੀ।
ਜੀ।
ਮੈਂ ਬੜਾ ਪ੍ਰਭਾਵਿਤ ਹੋਇਆ। ਉਹ ਦੇਖੋ, ਉਹਦਾ ਐਵਨਿਊ ਸੇਵਾ ਕਰਨ ਦਾ ਟੋਟਲੀ ਡਿਫਰੈਂਟ ਸੀ ਵੀ ਬੰਦੇ ਨੂੰ ਤਿਆਰ ਕਰੋ ਐਜੂਕੇਸ਼ਨ ਵਾਸਤੇ ਵੀ IIT ਦਾ ਐਗਜ਼ਾਮ ਕੋਡ ਕਰੈਕ ਕਰ ਸਕਣ।
ਹੂੰ
ਜਿਹੜੇ ਵੀ ਕੈਪੈਸਿਟੀ 'ਚ ਤੁਸੀਂ ਸੇਵਾ ਕਰ ਸਕਦੇ, ਪਲੀਜ਼ ਕਰੋ, ਕਿਉਂਕਿ ਸੇਵਾ ਕਰਤ ਹੋਏ ਨਹਿ ਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਇੱਕ ਸੁਖਾਲਾ ਮਾਰਗ ਹੈਗਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ। Thank you sir, thank you.